ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਹਕੂਮਤ ਸਿੰਘ ਵਾਲਾ। ਹਕੂਮਤ ਸਿੰਘ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਇੱਕ ਨੀਲੀ ਰਾਵੀ ਨਸਲ ਦੀ ਮੱਝ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਗੱਲਬਾਤ ਬਾਈ ਹੁਣਾਂ ਦੇ ਨਾਲ ਤੁਹਾਡੀ ਕਰਾ ਦਿੰਦਾ ਮਿੱਤਰੋ। ਆਓ ਪਹਿਲਾਂ ਡਿਟੇਲ ਜਾਣਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਚੜ੍ਹਦੀ
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਮੇਰਾ ਬਾਈ ਲਖਵੀਰ ਸਿੰਘ।
ਸਾਨੂੰ ਬਾਈ।
ਪਿੰਡ ਜਰਨੈਲ ਸਿੰਘ।
ਠੀਕ ਹੈ ਜੀ।
ਪਿੰਡ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ।
ਠੀਕ ਹੈ। ਅੱਛਾ ਵੱਡੇ ਬਾਈ, ਇੱਕ ਮੱਝ ਵੇਚਣੀ ਹੈ, ਹਨਾ?
ਹਾਂਜੀ, ਹਾਂਜੀ।
ਇਹ ਕਿੰਨਵਾਂ ਸੂਆ ਬ੍ਰਦਰ ਸੂੰਦੀ ਆ?
ਇਹ ਜੀ ਆਪਾਂ ਨੂੰ ਤੀਜੇ ਸੂਏ ਦਾ ਕਹਿ ਕੇ ਦਿੱਤੀ ਸੀ।
ਤੀਜਾ ਸੂਆ ਹੈ?
ਹਾਂਜੀ।
ਹੋਊਗੀ ਮੈਂਹ ਤੀਜੇ ਸੂਏ ਬਾਈ?
ਹਾਂਜੀ।
ਠੀਕ, ਕਿੰਨੇ ਦਿਨ ਲੈ ਜੂਗੀ ਬ੍ਰਦਰ ਹਜੇ?
ਇਹਨੇ ਜੀ ਹਫਤਾ 10 ਦਿਨ ਆਰਾਮ ਨਾਲ ਲੈ ਜਾਣੀ।
ਠੀਕ ਹੈ, ਮੌਕੇ ਤੇ ਤਿਆਰ ਹੁੰਦੀ ਹੈ।
ਮੌਕੇ ਤੇ।
ਠੀਕ ਹੈ ਵੀ ਨੀਲੀ ਰਾਵੀ ਨਸਲ ਚ ਹੈ ਨਾ?
ਹਾਂਜੀ, ਹਾਂਜੀ।
ਬੱਚਾ ਵੀ ਬੜਾ ਟੌਪ ਲਾਇਆ ਇਹਨੇ ਪਤਾ ਕੱਟਾ ਦਿਖਾਊਂਗਾ ਤੁਹਾਨੂੰ ਮੈਂ।
ਹਾਂਜੀ, ਬੱਚਾ ਪਹਿਲੀ ਵਾਰੀ
ਬੜਾ ਚੰਗਾ ਕੱਟਾ ਲਾਇਆ ਹੋਇਆ ਇਹਨੇ। ਇਹਨੂੰ ਲੈ ਆਈ ਵੀਰੇ ਬਾਹਰ। ਦੇਖੋ ਕਰਾਂ ਦੀ ਵੀ।
ਨਹੀਂ, ਨਹੀਂ।
ਦੇਖੋ, ਮੈਂ ਨਹੀਂ ਚੰਗੀ ਆ, ਮੈਂਹ ਸੀਲ ਆ, ਡਰਨਾ ਉਹੋ ਜਿਹੀ ਨਹੀਂ ਮੈਂਹ ਹੈਗੀ। ਨਹੀਂ ਠੀਕ ਆ ਬਾਈ, ਪਲੀ ਪੁਲੀ ਵੀ ਚੰਗੀ, ਸਾਂਭੀ ਰੂਹ ਨਾਲ ਆ ਯਾਰ, ਹਨਾ?
ਹਾਂਜੀ ਹਾਂ ਬਾਈ, ਸਾਂਭਣ ਵੱਲੋਂ ਕੋਈ ਨਹੀਂ ਆਪਾਂ।
ਟੇਢੇ ਕੱਟ ਦੇ ਵਿੱਚ ਆ ਮਿੱਤਰੋ, ਧਾਰੀ ਧੁਰੀ ਦੀ ਮੈਂਹ ਲਿਆ ਬਾਈ, ਓਕੇ ਦੀ ਰਿਪੋਰਟ ਆ ਜਮਾਂ। ਪੈਰ ਚਾਰੇ ਵੇਖ ਸਕਦੇ ਹੋ ਤੁਸੀਂ, ਮਗਰਲੇ ਪੈਰ ਅਗਲੇ ਹੈ, ਮਗਰਲੇ ਵੀ ਹੈਗੇ, ਮੂਹਰਲੇ ਵੀ ਹੈਗੇ ਵੀ ਦੋਵੇਂ ਹੈ, ਚਾਰੇ ਪੈਰ ਹੈਗੇ, ਅੱਖ ਟੇਢਾ ਕੱਟ, ਸਿੰਗ, ਹਰ ਮਾਰਕਿੰਗ ਤੋਂ ਪੂਰੀ ਟੌਪ ਹੈ। ਯਾਨੀ ਕਿ ਕਹਿਣ ਤੋਂ ਭਾਵ ਇਹ ਆ ਯਾਰ ਵੀ 10 ਦਿਨਾਂ ਨੂੰ ਮੈਂਹ ਦੀ ਟੌਰ, ਮੈਂਹ ਦੀ ਤੋਰ, ਮੈਂਹ ਦਾ ਸ਼ੋਰ, ਸਾਰਾ ਕੁਝ ਹੀ ਓਕੇ ਦੀ ਰਿਪੋਰਟ ਹੋਊਗਾ, ਕਿਉਂਕਿ ਅੱਜ ਮੈਂਹ ਕੱਚੀ ਆ ਹਜੇ ਮਿੱਤਰੋ। ਤੇ ਬਣਾਵਟ ਮੈਂਹ ਦੀ ਚੰਗੀ ਆ, ਬਣਤਰ ਮੈਂਹ ਦੀ ਪੂਰੀ ਚੰਗੀ ਆ। ਆਹ ਬੱਚਾ ਇਹਦਾ ਮਗਰਲੇ ਸੂਏ ਦਾ ਵੇਖ ਲਓ ਮਿੱਤਰੋ। ਠੀਕ ਆ ਬਾਈ, ਇਹੀ ਹੈ ਨਾ ਬਾਈ?
ਹਾਂਜੀ, ਹਾਂਜੀ।
ਇਹ ਕੱਟਾ ਇਹਦਾ ਹੈ।
ਇਹੀ।
ਤੇ ਬਾਈ ਤੋਕੜ ਗੱਭਣ ਕਿੰਨਾ ਦੁੱਧ ਦਿੰਦੀ ਰਹੀ ਤੇਰੇ ਕੋਲੇ?
ਇਹ ਬਾਈ 6.5 ਤੋਂ 7 ਕਿਲੋ ਦੁੱਧ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ?
ਉਦੋਂ ਬਾਈ ਜੀ ਇਹ ਕਰੀਬ 3 ਮਹੀਨੇ ਦੀ ਗੱਭਣ।
ਠੀਕ ਆ ਬਾਈ, ਤੁਸੀਂ ਤੋਕੜ ਗੱਭਣ ਹੀ ਲਿਆਂਦੀ?
ਹਾਂਜੀ, ਆਪਾਂ ਤੋਕੜ ਗੱਭਣ।
ਅੱਜ ਵੀਰੇ ਰੇਟ ਕੀ ਤੈਅ ਕੀਤਾ ਯਾਰ?
ਇਹ ਵੀਰੇ ਆਪਾਂ 1.10 ਦੀ ਦੇ ਦਾਂਗੇ।
ਬਸ ਦੇਣੀ, ਮਾਣ ਤਾਣ ਹੋ ਜੂ?
ਖੁੱਲ੍ਹਾ ਮਾਣ ਤਾਣ, ਲਾਡ ਪਿਆਰ।
ਬਾਈ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਇਹਨਾਂ ਵਿਚਾਰਿਆਂ ਨੇ ਨਾ ਸਾਂਭ ਕੇ ਬਸ ਤੁਹਾਡੀ ਸੇਵਾ ਹੀ ਕਰਨੀ ਹੈ, ਕੁਛ ਨਹੀਂ ਲੱਭਿਆ, ਕਿਉਂਕਿ ਤੋਕੜ ਗੱਭਣ ਮੈਂਹ ਬਾਹਲੀ ਕੀਮਤ ਚੰਗੀ ਦੇ ਵਿੱਚ ਚੱਲੀ ਹੋਈ ਆ। ਕਿਉਂਕਿ ਬਾਈ ਹਰ ਤੁਹਾਨੂੰ ਵੀ ਪਤਾ, ਜਿਹੜਾ ਚੰਗਾ ਪਸ਼ੂ ਆ ਉਹ ਤੋਕੜ ਗੱਭਣ ਵੀ ਮਾਰਾ। ਅਗਲਾ ਵਪਾਰੀ ਭਰਾਵਾਂ ਨੂੰ ਵੀ ਬੇਨਤੀ ਕਰਦਾ ਯਾਰ ਵੀ ਕਿਹੜਾ ਬੰਦਾ ਇਹੋ ਜਿਹਾ ਸਾਂਭਣ ਵਾਲਾ ਆਪਣਾ ਭਰਾ ਹੁੰਦਾ ਨਾ, ਇਹਨੂੰ ਆਪਾਂ ਥੋੜ੍ਹੀ ਜਿਹੀ ਮੰਨ ਲਾ ਆਪਦੀ ਰੋਟੀ ਰੋਟੀ ਆ ਜਿਹੜੀ ਉਹ ਕਮਾਈ ਜਾਇਜ਼ ਲੈ ਕੇ ਦੇ ਦਈਏ। ਹੁਣ ਆ ਮੈਂਹ ਪੂਰੀ ਕਰੜੀ ਚੱਲੀ ਹੋਈ ਆ ਤੇ ਵਿਚਾਰੇ ਨੇ ਸਾਂਭੀ ਆ ਵੀ, ਜਾਣੀ ਕਿ ਉਹ ਕਹਿਣ ਤੋਂ ਭਾਵ ਸੋਚੀਏ ਤਾਂ ਕੋਈ ਨਹੀਂ ਲੱਭਣ ਵਾਲਾ ਕੰਮ ਹਨਾ, ਤਰਲੇ ਮਾਰਨ ਵਾਲਾ ਕੰਮ ਹੀ ਆ ਯਾਰ। ਵਾਕਈ ਕੱਟਾ ਹੀ ਬਚਣਾ ਮੈਨੂੰ ਲੱਗਦਾ ਤੈਨੂੰ।
ਹਾਂਜੀ, ਹਾਂਜੀ ਬਾਈ, ਉਹ ਵੀ ਬਸ ਸਾਂਭ ਸੰਭਾਲ ਦੇ ਹਿਸਾਬ ਨਾਲ ਮਗਰੋਂ ਕੱਟਾ ਹੀ ਬਚਣਾ ਆਪਾਂ।
ਕੱਟਾ ਹੀ ਬਚਣਾ ਇਕੱਲਾ, ਸਹੀ ਗੱਲ ਆ ਵੀਰੇ। ਅੱਛਾ ਬ੍ਰਦਰ, ਨੰਬਰ ਕਿੰਨਾ ਆਪਣਾ?
87290 66401।
ਇੱਕ ਵਾਰੀ ਹੋਰ ਆਉਣ ਦੇ।
87290 66401।
ਜੀ। ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਗੱਲਬਾਤ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।